ਦੋਸਤੋ, ਬਾਈ ਮਈ ਸਤਾਰਾਂ ਸੌ ਬਹੱਤਰ ਈਸਵੀ ਨੂੰ ਸਾਡੇ ਭਾਰਤ ਦੀ ਧਰਤੀ ਦੇ ਉੱਤੇ ਪੱਛਮੀ ਬੰਗਾਲ ਦੇ ਵਿੱਚ ਇੱਕ ਸਮਾਜ ਸੁਧਾਰਕ ਪੈਦਾ ਹੋਇਆ, ਜਿਨ੍ਹਾਂ ਦਾ ਨਾਂ ਹੈ ਰਾਜਾ ਰਾਮ ਮੋਹਨ ਰਾਏ। ਰਾਜਾ ਰਾਮ ਮੋਹਨ ਰਾਏ ਲਗਭਗ ਸੱਠ ਇਕਾਹਠ ਸਾਲ ਸਾਡੇ ਕੋਲੇ ਜਿਉਂਦੇ ਰਹੇ ਸਰੀਰਕ ਤੌਰ ਤੇ, ਤੇ ਉਹਨਾਂ ਨੇ ਜਿਹੜੇ ਕੰਮ ਕੀਤੇ ਹੈ, ਉਹਨਾਂ ਦੇ ਜਨਮ ਦਿਨ ਦੇ ਉੱਤੇ ਉਹਨਾਂ ਨੂੰ ਜਿੱਥੇ ਅਸੀਂ ਅੱਜ ਯਾਦ ਕਰਦੇ ਹਾਂ, ਉਹਨਾਂ ਦੇ ਕੀਤੇ ਕੰਮਾਂ ਨੂੰ ਵੀ ਯਾਦ ਕਰਨਾ ਬਣਦਾ ਹੈ, ਕਿਉਂਕਿ ਉਸ ਵੇਲੇ ਅੰਗਰੇਜ਼ਾਂ ਦਾ ਰਾਜ ਸੀ ਤੇ ਉਹਨਾਂ ਨੇ ਦੂਹਰੀ ਲੜਾਈ ਲੜੀ। ਜਿੱਥੇ ਅੰਗਰੇਜ਼ਾਂ ਨੂੰ ਬਾਹਰ ਕੱਢਣ ਵਾਸਤੇ ਵੀ ਉਹਨਾਂ ਨੇ ਲੜਾਈ ਲੜੀ, ਆਪਣਾ ਯੋਗਦਾਨ ਪਾਇਆ ਬ੍ਰਹਮੋ ਸਮਾਜ ਨਾਂ ਦੀ ਜਥੇਬੰਦੀ ਬਣਾ ਕੇ, ਉੱਥੇ ਉਹਨੇ ਹਿੰਦੁਸਤਾਨੀਆਂ ਦੇ ਨਾਲ ਵੀ ਮਤਲਬ ਆਡਾ ਲਾਇਆ ਉਹਨਾਂ ਗੱਲਾਂ ਦੇ ਉੱਤੇ ਜਿਹੜੀਆਂ ਸਮਾਜਿਕ ਬੁਰਾਈਆਂ ਸੀ, ਕਿਉਂਕਿ ਹਿੰਦੁਸਤਾਨੀ ਸਮਾਜ ਜਿਹੜਾ ਭਾਰਤੀ ਸਮਾਜ, ਉਹਦੇ ਅੰਦਰ ਬਹੁਤ ਸਾਰੀਆਂ ਬੁਰਾਈਆਂ ਸੀ। ਤਾਂ ਉਹਨਾਂ ਬੁਰਾਈਆਂ ਦਾ ਜੇ ਜ਼ਿਕਰ ਕਰੀਏ ਤਾਂ ਗੱਲ ਲੰਬੀ ਹੁੰਦੀ ਹੈ, ਪਰ ਮੋਟੇ ਤੌਰ ਦੇ ਉੱਤੇ ਉਹਨਾਂ ਨੇ ਜਿਹੜਾ ਫਿਰ ਅੰਦੋਲਨ ਛੇੜਿਆ, ਉਹ ਸੀ ਸਤੀ ਦੀ ਰਸਮ। ਸਤੀ ਦੀ ਪ੍ਰਥਾ ਸੀ ਜਿਹੜੀ ਆਪਾਂ ਜਾਣਦੇ ਹਾਂ ਕਿੱਡੀ ਖਤਰਨਾਕ ਸੀ, ਕਿ ਜਦੋਂ ਕੋਈ ਆਦਮੀ ਮਰ ਜਾਂਦਾ ਸੀਗਾ, ਉਹਦੇ ਨਾਲ ਉਹਦੀ ਘਰਵਾਲੀ ਨੂੰ, ਉਹਦੀ ਪਤਨੀ ਨੂੰ ਜਿਉਂਦੀ ਨੂੰ ਸਾੜਿਆ ਜਾਂਦਾ ਸੀਗਾ। ਤੇ ਇਹੋ ਜਿਹੀ ਘਟਨਾ ਉਹਨਾਂ ਨੇ ਆਪਣੇ ਪਰਿਵਾਰ ਦੇ ਵਿੱਚ ਹੀ ਵੇਖੀ। ਉਹਨਾਂ ਦੀ ਭਰਜਾਈ, ਜਿਨ੍ਹਾਂ ਦਾ ਨਾਂ ਅਲਕ ਮੰਜਾਰੀ ਸੀ, ਉਹਨਾਂ ਨੂੰ ਜਦੋਂ ਉਹਨਾਂ ਦੇ ਭਰਾ ਦੇ ਨਾਲ ਸਾੜਨਾ ਪਿਆ, ਤਾਂ ਉਹਨਾਂ ਨੇ ਇਸ ਘਟਨਾ ਤੋਂ ਪ੍ਰਭਾਵਿਤ ਹੋ ਕੇ ਇਹਦੇ ਖਿਲਾਫ ਅੰਦੋਲਨ ਛੇੜਤਾ, ਔਰ ਇਸ ਅੰਦੋਲਨ ਦੇ ਉੱਤੇ ਲੋਕਾਂ ਦਾ ਹੁੰਗਾਰਾ ਵੀ ਮਿਲਿਆ। ਤੇ ਜਦੋਂ ਕੋਈ ਨਵੀਂ ਗੱਲ ਸ਼ੁਰੂ ਕਰਦਾ ਹੁੰਦਾ, ਫਿਰ ਕੋਈ ਸਮਾਜ ਸੁਧਾਰਕ, ਉਹਦਾ ਵਿਰੋਧ ਵੀ ਹੁੰਦਾ ਹੈ। ਤਾਂ ਇੱਕ ਲਾਰਡ ਵਿਲੀਅਮ ਬੈਂਟਿਕ, ਜਿਹੜਾ ਉਸ ਵੇਲੇ ਵੱਡਾ ਅੰਗਰੇਜ਼ ਸੀਗਾ, ਸ਼ਾਇਦ ਉਹ ਵਾਇਸਰਾਏ ਵੀ ਰਿਹਾ ਹਿੰਦੁਸਤਾਨ ਦਾ, ਉਹਨੇ ਇਸ ਸਮਾਜ ਸੁਧਾਰਕ ਦੀ ਕਈ ਗੱਲਾਂ 'ਚ ਮਦਦ ਵੀ ਕੀਤੀ। ਤਾਂ ਲਾਰਡ ਵਿਲੀਅਮ ਬੈਂਟਿੰਕ ਦੇ ਸਹਿਯੋਗ ਦੇ ਨਾਲ ਤੇ ਇਹਨਾਂ ਨੇ ਬ੍ਰਹਮੋ ਸਮਾਜ ਬਣਾ ਕੇ, ਇੱਕ ਜਥੇਬੰਦੀ ਖੜ੍ਹੀ ਕਰਕੇ ਸਤੀ ਦੀ ਰਸਮ ਦੇ ਖਿਲਾਫ ਅੰਦੋਲਨ ਛੇੜ ਦਿੱਤਾ ਤੇ ਇਹਦੇ ਖਿਲਾਫ ਕਾਨੂੰਨ ਬਣਵਾਇਆ ਉਹਨਾਂ ਨੇ। ਉਹ ਕਾਨੂੰਨ ਜਿਹੜਾ ਅਠਾਰਾਂ ਸੌ ਉਨੱਤੀ ਈਸਵੀ ਦੇ ਵਿੱਚ ਬਣਿਆ ਤੇ ਇਸ ਨੂੰ ਬੰਗਾਲ ਸਤੀ ਰੈਗੂਲੇਸ਼ਨ ਕਿਹਾ ਜਾਂਦਾ ਹੈ। ਇਹ ਬੰਗਾਲ ਸਤੀ ਰੈਗੂਲੇਸ਼ਨ ਸੀ ਜਿਹੜਾ ਇਹਨਾਂ ਨੇ ਬਣਵਾਇਆ ਜਦੋਂ, ਤਾਂ ਉਸ ਤੋਂ ਬਾਅਦ ਇਹ ਰਸਮ ਸੀ ਜਿਹੜੀ ਫਿਰ ਉਹ ਬੰਦ ਹੋ ਗਈ। ਤਾਂ ਇਹ ਬਹੁਤ ਵੱਡਾ ਇਨਕਲਾਬ ਸੀ ਇੱਕ, ਕਿ ਪਹਿਲਾਂ ਜਿਉਂਦੀਆਂ ਔਰਤਾਂ ਨੂੰ ਆਪਣੇ ਪਤੀ ਦੇ ਨਾਲ ਕਿਵੇਂ ਸੜਨਾ ਪੈਂਦਾ ਸੀ। ਤਾਂ ਇਹ ਇੱਕ ਮੀਲ ਪੱਥਰ ਜਿਹੜੀ ਇਹ ਕਾਨੂੰਨ ਜਿਹੜਾ ਸਾਬਤ ਹੋਇਆ, ਪੂਰੇ ਭਾਰਤ ਦੇ ਵਿੱਚ ਫਿਰ ਇਹਨੂੰ ਲਾਗੂ ਕੀਤਾ ਗਿਆ। ਤੇ ਇਹਦੇ ਨਾਲ ਹੀ ਇਹਨਾਂ ਨੇ, ਇੱਥੇ ਨਹੀਂ ਗੱਲ ਮੁੱਕ ਜਾਂਦੀ, ਇਹਨਾਂ ਨੇ ਜਿਹੜੇ ਹੋਰ ਗੱਲਾਂ ਕੀਤੀਆਂ ਬਹੁਤ ਸਾਰੀਆਂ ਐਜੂਕੇਸ਼ਨ ਦੇ ਖੇਤਰ ਦੇ ਵਿੱਚ, ਵਿੱਦਿਆ ਦੇ ਖੇਤਰ ਦੇ ਵਿੱਚ, ਇਹਨਾਂ ਨੇ ਬਹੁਤ ਸਾਰੇ ਕਾਲਜ ਖੋਲ੍ਹੇ ਔਰ ਕਲਕੱਤੇ ਤੋਂ ਸ਼ੁਰੂ ਹੋ ਕੇ ਹੋਰ ਕਈ ਥਾਵਾਂ ਦੇ ਉੱਤੇ ਕਾਲਜ ਖੋਲ੍ਹੇ ਹੈ।
ਤੇ ਔਰਤਾਂ ਦੀ ਸਿੱਖਿਆ ਦੇ ਉੱਤੇ ਬਹੁਤ ਜ਼ਿਆਦਾ ਇਹਨਾਂ ਨੇ ਪ੍ਰਚਾਰ ਕੀਤਾ, ਕਿਉਂਕਿ ਕੁੜੀਆਂ ਨੂੰ ਪੜ੍ਹਾਉਣਾ ਜੁਰਮ ਮੰਨਿਆ ਜਾਂਦਾ ਸੀ ਉਸ ਵੇਲੇ, ਬਾਹਰ ਹੀ ਨਹੀਂ ਸੀ ਕੱਢਿਆ ਜਾਂਦਾ। ਬੁਰਕੇ ਦਾ ਰਿਵਾਜ ਸੀ, ਘੁੰਡ ਦਾ ਰਿਵਾਜ ਸੀ ਕਿ ਪਰਦੇ 'ਚ ਔਰਤ ਜਿਹੜੀ ਹੈ ਤਾਂ ਪਰਦੇ ਦੀ ਅਧਿਕਾਰੀ ਹੁੰਦੀ ਹੈ। ਤਾਂ ਇਹਨਾਂ ਨੇ ਕੁੜੀਆਂ ਦੀ ਐਜੂਕੇਸ਼ਨ ਦੇ ਉੱਤੇ ਬਹੁਤ ਜ਼ਿਆਦਾ ਜ਼ੋਰ ਲਾਇਆ। ਵਿਗਿਆਨਕ ਵਿਸ਼ੇ ਜਿਹੜੇ ਸਾਇੰਸ ਦੇ ਵਿਸ਼ੇ ਹੁੰਦੇ ਨੇਗੇ, ਫਿਜ਼ਿਕਸ, ਕੈਮਿਸਟਰੀ, ਬਾਇਓ, ਇਹਨਾਂ ਨੂੰ ਪੜ੍ਹਨ ਪੜ੍ਹਾਉਣ ਦੇ ਉੱਤੇ ਇਹਨਾਂ ਨੇ ਜ਼ੋਰ ਲਾਇਆ ਕਿ ਇਹ ਵਿਸ਼ੇ ਪੜ੍ਹਨ ਪੜ੍ਹਨੇ ਬਹੁਤ ਜ਼ਰੂਰੀ ਨੇ। ਅਤੇ ਨਾਲ ਹੀ ਜਿਹੜੀ ਤਰਕਸ਼ੀਲ ਸੋਚ, ਵਿਗਿਆਨਕ ਸੋਚ, ਅੰਧ ਵਿਸ਼ਵਾਸਾਂ ਦੇ ਖਿਲਾਫ ਇੱਕ ਅੰਦੋਲਨ ਛੇੜਿਆ, ਲੋਕਾਂ ਨੂੰ ਵਹਿਮਾਂ ਭਰਮਾਂ ਦੇ ਵਿੱਚੋਂ ਵੀ ਕੱਢਿਆ। ਹੋਰ ਸਮਾਜਿਕ ਬੁਰਾਈਆਂ ਜਿਹੜੀਆਂ ਸੀਗੀਆਂ ਉਹਨਾਂ ਦੇ ਉੱਤੇ ਵੀ ਇਹਨਾਂ ਨੇ ਅੰਦੋਲਨ ਛੇੜਿਆ ਅਤੇ ਥਾਂ ਥਾਂ ਦੇ ਉੱਤੇ ਜਾ ਕੇ ਇਸ ਗੱਲ ਦਾ ਪ੍ਰਚਾਰ ਕੀਤਾ। ਅਤੇ ਭਾਰਤੀ ਜਿਹੜੀ ਪ੍ਰਣਾਲੀ ਸੀ ਐਜੂਕੇਸ਼ਨ ਦੀ ਅਤੇ ਪੱਛਮੀ ਗਿਆਨ ਪ੍ਰਣਾਲੀਆਂ ਸੀ ਜਿਹੜੀਆਂ, ਉਹਨਾਂ ਨੂੰ ਵੀ ਆਪਸ ਦੇ ਵਿੱਚ ਉਹਨਾਂ ਦਾ ਤਾਲਮੇਲ ਬਿਠਾ ਕੇ, ਕੋਰਿਲੇਟ ਕਰਕੇ ਇਹਨਾਂ ਨੇ ਭਾਰਤੀ ਸਮਾਜ ਨੂੰ ਸਿੱਖਿਅਤ ਕਰਨ ਦੀ ਕੋਸ਼ਿਸ਼ ਕੀਤੀ। ਤਾਂ ਧਰਮ ਦੇ ਅੰਦਰ ਇਹਨਾਂ ਨੇ ਖਾਸ ਕਰਕੇ ਜਿਹੜਾ ਹਿੰਦੂ ਸਮਾਜ ਸੀ ਉਸ ਵੇਲੇ, ਉਹਦੇ ਅੰਦਰ ਕੁਛ ਐਸੀਆਂ ਬੁਰਾਈਆਂ ਸੀ ਜਿਹਦੇ 'ਚ ਵੱਡੀ ਬੁਰਾਈ ਤਾਂ ਸਤੀ ਦੀ ਰਸਮ ਸੀ, ਵਹਿਮ ਭਰਮ ਸੀ, ਅੰਧ ਵਿਸ਼ਵਾਸ ਸੀ। ਤਾਂ ਉਹ ਬੁਰਾਈਆਂ ਦੇ ਖਿਲਾਫ ਇਹਨਾਂ ਨੇ ਫਿਰ ਆਪਣੀ ਜਥੇਬੰਦੀ ਜਿਹੜੀ ਜਿਹਦਾ ਨਾਂ ਬ੍ਰਹਮੋ ਸਮਾਜ ਹੈ, ਉਹ ਬਣਾ ਕੇ ਇਹਨਾਂ ਨੇ ਧਰਮ ਦੇ ਅੰਦਰ ਸੁਧਾਰ ਪ੍ਰਣਾਲੀ ਹੈ ਜਿਹੜੀ ਉਹ ਵੀ ਚਾਲੂ ਕੀਤੀ, ਕੁਰੀਤੀਆਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕੀਤੀ। ਮੂਰਤੀ ਪੂਜਾ ਸੀ, ਇਹਦਾ ਵੀ ਇਹਨਾਂ ਨੇ ਵਿਰੋਧ ਕੀਤਾ। ਤਾਂ ਇਹਦੇ ਨਾਲ ਨਾਲ ਜਿਹੜਾ ਸੀ ਧਰਮਾਂ ਦੇ ਵਿਚਾਲੇ ਪਾੜਾ ਘਟਾਉਣ ਦੀ, ਜਿਹੜਾ ਧਰਮਾਂ ਦੇ ਨਾਂ ਦੇ ਉੱਤੇ ਫਰਕ, ਅੱਜ ਵੀ ਅਸੀਂ ਅੱਜ ਦੇ ਹਾਲਾਤਾਂ ਦੇ ਵਿੱਚ ਉਹਨਾਂ ਨੂੰ ਸ਼ਰਧਾ ਦੇ ਫੁੱਲ ਵੀ ਭੇਂਟ ਕਰਦੇ ਹਾਂ ਅੱਜ ਉਹਨਾਂ ਦੇ ਜਨਮ ਦਿਨ ਦੇ ਉੱਤੇ, ਕਿਉਂਕਿ ਧਰਮਾਂ ਦੇ ਨਾਂ ਦੇ ਉੱਤੇ ਚਲਾਕ ਲੋਕ ਹਮੇਸ਼ਾ ਇਨਸਾਨਾਂ 'ਚ ਫੁੱਟ ਪਾਉਂਦੇ ਨੇ, ਪਾੜਾ ਖੜ੍ਹਾ ਕਰਦੇ ਨੇ। ਪਰ ਇਹਨਾਂ ਨੇ ਸਰਬ ਧਰਮ ਸੰਮੇਲਨ ਕਰਾ ਕਰਾ ਕੇ ਸਾਰੇ ਧਰਮਾਂ ਵਾਲਿਆਂ ਨੂੰ ਇਕੱਠੇ ਬਿਠਾਇਆ। ਉਹਦੇ ਉੱਤੇ ਜਿਹੜੀਆਂ ਸੀਗੀਆਂ ਅੰਤਰ ਗਿਆਨ ਗੋਸ਼ਟੀਆਂ, ਅੰਤਰ ਰਿਲੀਜਨ, ਇੱਕ ਧਰਮ ਨੂੰ ਦੂਜੇ ਧਰਮ ਦੇ ਵਿੱਚ ਕਿਵੇਂ ਇੱਕ ਦੂਜੇ 'ਚ ਵੀ ਕੋਈ ਸਮਾਨਤਾ ਲੱਭੇ, ਇਨਸਾਨਾਂ ਦੇ ਵਿੱਚ ਏਕਤਾ ਕਿਵੇਂ ਵਧੇ, ਤਾਂ ਇਹਨਾਂ ਨੇ ਇੰਟਰ ਰਿਲੀਜਨ ਜਿਹੜੀਆਂ ਗੋਸ਼ਟੀਆਂ ਸੀ ਉਹ ਵੀ ਕਰਵਾਈਆਂ, ਤਾਂ ਜੋ ਧਰਮਾਂ ਦੇ ਨਾਂ ਦੇ ਉੱਤੇ ਜਿਹੜਾ ਇਨਸਾਨਾਂ 'ਚ ਪਾੜਾ ਖੜ੍ਹਾ ਕੀਤਾ ਜਾਂਦਾ ਉਹ ਪਾੜਾ ਖਤਮ ਹੋਵੇ, ਪਾੜਾ ਘੱਟ ਜਾਏ। ਇਹ ਇਹਨਾਂ ਦੀ ਇੱਕ ਬਹੁਤ ਵੱਡੀ ਗੱਲ ਸੀ। ਤਾਂ ਸਮਾਜ ਸੁਧਾਰ ਦੀ ਗੱਲ, ਜਿਹੜੀ ਸਮਾਜ ਦੇ ਖੇਤਰ ਦੇ ਵਿੱਚ ਸਤੀ ਦੀ ਰਸਮ ਆਪਣੇ ਆਪ ਦੇ ਵਿੱਚ ਮੀਲ ਪੱਥਰ ਹੈ, ਗੱਲ ਇਹ ਇਹ ਗੱਲ ਹੋ ਗਈ ਹੈ। ਤਾਂ ਫਿਰ ਇਹਨਾਂ ਨੇ ਰਾਜਾ ਰਾਮ ਮੋਹਨ ਰਾਏ ਹੋਰਾਂ ਨੇ ਮਾਂ ਬੋਲੀ ਜਿਹੜੀ ਮਾਤ ਭਾਸ਼ਾ ਹੈ ਇਹਦੇ ਮਹੱਤਵ ਨੂੰ ਵੀ ਪਛਾਣ ਲਿਆ ਸੀ ਕਿ ਮਾਂ ਬੋਲੀ ਹੈ ਜਿਹੜੀ ਹੋਰ ਬੋਲੀਆਂ ਦੇ ਮੁਕਾਬਲੇ ਜ਼ਿਆਦਾ ਜਾਨਦਾਰ ਹੁੰਦੀ ਹੈ, ਇਹਦੇ ਰਾਹੀਂ ਗਿਆਨ ਹੈ ਜਿਹੜਾ ਬੱਚੇ ਨੂੰ ਜ਼ਿਆਦਾ ਵਧੀਆ ਹਾਸਲ ਹੁੰਦਾ ਹੈ। ਇਹ ਵੀ ਇਹਨਾਂ ਨੇ ਕਰ ਲਈ ਸੀ। ਤਾਂ ਅੱਜ ਦੇ ਦਿਨ ਦੇ ਉੱਤੇ ਅਸੀਂ ਉਹਨਾਂ ਦੇ ਜਨਮ ਦਿਨ ਦੇ ਉੱਤੇ ਉਹਨਾਂ ਨੂੰ ਜਿੱਥੇ ਯਾਦ ਕਰਦੇ ਹਾਂ, ਬਾਈ ਮਈ ਸਤਾਰਾਂ ਸੌ ਬਹੱਤਰ ਨੂੰ ਜਨਮ ਹੋਇਆ ਸੀ ਉਹਨਾਂ ਦਾ ਅਤੇ ਸਤਾਈ ਸਤੰਬਰ ਅਠਾਰਾਂ ਸੌ ਤੇਤੀ ਈਸਵੀ ਨੂੰ ਉਹਨਾਂ ਦੀ ਸਰੀਰਕ ਤੌਰ 'ਤੇ ਮੌਤ ਹੋ ਗਈ ਸੀ, ਦੇਹਾਂਤ ਹੋ ਗਿਆ ਸੀ, ਉਹਨਾਂ ਦੀ ਦੇਹ ਦਾ ਅੰਤ ਹੋ ਗਿਆ ਸੀ। ਪਰ ਉਹਨਾਂ ਦੇ ਵਿਚਾਰ ਅੱਜ ਵੀ ਸਾਡੇ ਕੋਲੇ ਜਿਉਂਦੇ ਨੇਗੇ ਅਤੇ ਸਾਨੂੰ ਉਹਨਾਂ ਤੋਂ ਅਗਵਾਈ ਲੈਣੀ ਚਾਹੀਦੀ ਹੈ। ਤੋ ਸਾਨੂੰ ਵਹਿਮਾਂ ਭਰਮਾਂ ਦੇ ਖਿਲਾਫ, ਅੰਧ ਵਿਸ਼ਵਾਸ ਦੇ ਖਿਲਾਫ, ਸਮਾਜਿਕ ਬੁਰਾਈਆਂ ਦੇ ਖਿਲਾਫ, ਅਨਪੜ੍ਹਤਾ ਦੇ ਖਿਲਾਫ, ਧਰਮਾਂ ਦੇ ਨਾਂ 'ਤੇ ਫੈਲਾਈ ਜਾ ਰਹੀ ਜਿਹੜੀ ਫਿਰਕਾ ਪ੍ਰਸਤੀ ਹੈ, ਉਹਦੇ ਖਿਲਾਫ ਸਾਨੂੰ ਇਹ ਰਾਜਾ ਰਾਮ ਮੋਹਨ ਰਾਏ ਜੀ ਤੋਂ ਪ੍ਰੇਰਣਾ ਲੈ ਕੇ ਸਾਨੂੰ ਲੜਨਾ ਚਾਹੀਦਾ ਅਤੇ ਸਮਾਜ ਦੇ ਵਿੱਚ ਏਕਤਾ, ਪਿਆਰ, ਆਪਸੀ ਭਾਈਚਾਰਾ ਅਤੇ ਹਰ ਬੁਰਾਈ ਦੇ ਖਿਲਾਫ ਜਿਹੜਾ ਹੈਗਾ ਉਹ ਤਰਕ ਦਾ ਝਾੜੂ ਲੈ ਕੇ ਉਹਨੂੰ ਸਾਫ਼ ਕਰਨਾ ਚਾਹੀਦਾ ਅਤੇ ਇਸ ਸਮਾਜ ਨੂੰ ਵਧੀਆ ਬਣਾਉਣਾ ਚਾਹੀਦਾ। ਇਹੀ ਰਾਜਾ ਰਾਮ ਮੋਹਨ ਰਾਏ ਨੂੰ ਸੱਚੀ ਸ਼ਰਧਾਂਜਲੀ ਹੋਏਗੀ। ਇਹੀ ਉਹਨਾਂ ਦੇ ਜਨਮ ਦਿਨ ਦੇ ਉੱਤੇ ਉਹਨਾਂ ਦਾ ਜਨਮ ਦਿਨ ਮੁਬਾਰਕ ਰਸਮੀ ਤੌਰ 'ਤੇ ਕਹਿਣ ਦੀ ਥਾਂ 'ਤੇ ਇਹਦੇ ਸਹੀ ਮਾਇਨਿਆਂ ਦੇ ਵਿੱਚ ਸਹੀ ਅਰਥ ਹੋਣਗੇ। ਸੋ ਇੰਨੀ ਗੱਲ ਕਹਿੰਦਾ ਹੋਇਆ ਮੈਂ ਆਪਣੀ ਗੱਲ ਬੰਦ ਕਰਦਾ। ਜੇ ਚੰਗੀ ਲੱਗੀ ਹੈ ਗੱਲ, ਲੋਕਾਂ ਨਾਲ ਇਹਨੂੰ ਸ਼ੇਅਰ ਕਰ ਦਿਆ ਕਰੋ, ਗਾਂਹ ਵੰਡ ਦਿਆ ਕਰੋ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ।